ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਸਫ਼ਰ ਦੇ ਅਗਲੇ ਦਿਨ ਅੱਜ ਆਪਾਂ ਸਵੇਰੇ ਸੱਤ ਸਾਢੇ ਸੱਤ ਵਜੇ ਗੁਰਦੁਆਰਾ ਨਾਨਕਸਰ ਠਾਠ ਤੋਂ ਚੱਲੇ ਆਂ ਦੇਹਰਾਦੂਨ ਦੇ ਬਾਜ਼ਾਰਾਂ ਵਿੱਚ ਨੂੰ। ਬਾਜ਼ਾਰਾਂ ਵੱਲ ਨੂੰ ਚੱਲਾਂਗੇ ਤੇ ਦੇਖਾਂਗੇ ਇੱਕ ਤਾਂ ਝੰਡਾ ਸਾਹਿਬ, ਰਾਮ ਰਾਏ ਦਾ ਸਥਾਨ, ਤੇ ਫਿਰ ਆਪਾਂ ਦੇਖਾਂਗੇ ਪਲਟਨ ਬਾਜ਼ਾਰ। ਇੱਕ ਦੇਖਣਾ ਹੈਗਾ ਆਪਾਂ ਫੋਰੈਸਟ ਇੰਸਟੀਚਿਊਟ, ਇੱਕ ਦੋ ਹੋਰ ਥਾਵਾਂ ਉਹ ਦੇਖਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਫ਼ਰ ਨਾਲ ਜੁੜਿਓ। ਇਹ ਖੜੇ ਆ ਜੀ ਆਪਾਂ ਚੰਦਰ ਰੋਡ ਤੇ, ਤੇ ਚੰਦਰ ਰੋਡ ਦੀ ਇਸ ਗਲੀ ਦੇ ਅੰਦਰ ਹੈਗਾ ਗੁਰਦੁਆਰਾ ਨਾਨਕਸਰ ਠਾਠ ਤੇ ਗੁਰਦੁਆਰਾ ਸਿੰਘ ਸਭਾ, ਦੋ ਜੁੜਵੇਂ ਗੁਰਦੁਆਰੇ ਹੈ। ਤੇ ਐਨਕਾਂ ਲਾ ਲਈਆਂ ਪਵਨ ਨੇ, ਮੁੱਛਾਂ ਨੂੰ ਵੱਟ ਦੇ ਲਏ ਆ, ਤਿਆਰ ਬਰ ਤਿਆਰ ਹੈ।
ਤਿਆਰ ਬਰ ਤਿਆਰ ਹਾਂ। ਪਹਿਲਾਂ ਜਾਵਾਂਗੇ
ਤੇ ਪਹਿਲਾਂ ਜਾਵਾਂਗੇ ਝੰਡਾ ਸਾਹਿਬ,
ਪਹਿਲਾਂ ਸਾਹਿਬ, ਫਿਰ ਜਾਵਾਂਗੇ F R I F R I F
forest research institute.
institute, F R I F R I ਹੁੰਦਾ ਕਿ F F I R F I R.
F F I R ਨਾ ਕਰਾਇਓ ਵੀਰ ਜੀ, ਫਸਟ ਇਨਫੋਰਮੇਸ਼ਨ ਰਿਪੋਰਟ ਹੁੰਦੀ ਹੈ ਐਫ ਆਈ ਆਰ ਤਾਂ, ਐਫ ਆਰ ਆਈ ਜਾਣਾ ਆਪਾਂ। ਤੇ ਇੱਥੋਂ ਬਾਜ਼ਾਰ, ਉਹ ਪੀੜਾ ਬਾਜ਼ਾਰ ਵੀ ਦੇਖਾਂਗੇ, ਪਲਟਨ ਬਾਜ਼ਾਰ ਅੱਜ।
ਅੱਜ ਆਪਣਾ ਆਪਣਾ ਛੇਵਾਂ ਦਿਨ ਹੈ ਨਾ?
ਮੇਰਾ ਛੇਵਾਂ, ਤੁਹਾਡਾ ਪੰਜਵਾਂ।
ਮੇਰਾ ਪੰਜਵਾਂ ਕਿਵੇਂ?
ਕਿਵੇਂ ਹੈ ਬਣਾਓ।
ਪਹਿਲੇ ਦਿਨ ਆਪਾਂ ਤੁਰੇ ਚੰਡੀਗੜ੍ਹ ਤੋਂ, ਫਿਰ ਆਪਾਂ ਆਏ ਉੱਥੇ ਯਮੁਨਾ ਨਗਰ, ਇੱਕ ਦੂਜਾ ਦਿਨ ਰੁਕੇ, ਤੀਜੇ ਦਿਨ ਫਿਰ ਤੁਰੇ, ਚੌਥੇ ਦਿਨ ਆਪਾਂ ਕਾਸ਼ੀਪੁਰ ਆਏ,
ਚੌਦਾਂ ਹਾਂ ਹੂੰ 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 ਕਾਸ਼ੀਪੁਰ ਜਾਣਾ ਭਰਾਵਾ ਹਜੇ, ਬਿਹਾਰੀਗੜ੍ਹ।
ਉਹ ਸੌਰੀ ਬਿਹਾਰੀਗੜ੍ਹ, ਪੰਜਵੇਂ ਦਿਨ ਆਪਾਂ ਇੱਥੇ ਆਏ,
ਹਾਂ, ਪੰਜਵੇਂ ਦਿਨ ਹੈ। ਤੁਹਾਡਾ ਛੇਵਾਂ ਹੋ ਗਿਆ, ਮੇਰਾ ਸੱਤਵਾਂ ਹੋ ਗਿਆ ਫਿਰ।
ਅੱਜ ਛੇਵਾਂ ਦਿਨ ਆ।
ਚਲੋ ਠੀਕ ਹੈ, ਦਿਨਾਂ ਨੂੰ ਕੀ ਗਿਣਨਾ ਵੀਰ ਜੀ ਸਫ਼ਰਾਂ ਦੇ ਵਿੱਚ।
ਨਹੀਂ, ਮੈਂ ਇੱਕ ਵਾਰੀ ਦੇਖ ਲਾਂ ਬਾਈ ਜੀ।
ਆਪਾਂ ਦੇਹਰਾਦੂਨ ਦੇ ਉਸ ਇਲਾਕੇ 'ਚ ਘੁੰਮ ਰਹੇ ਹਾਂ ਇਸ ਵਕਤ, ਜਿਹੜਾ ਕਿ ਵੱਡੀਆਂ ਵੱਡੀਆਂ ਕੋਠੀਆਂ ਤੇ ਬੰਗਲਿਆਂ ਨਾਲ ਲੈਸ ਹੈ, ਤੇ ਇੱਥੇ ਹਰਿਆਲੀ ਵੀ ਬਹੁਤ ਹੈ ਤੇ ਸ਼ਾਂਤੀ ਬਹੁਤ ਹੈ। ਚਾਹੇ ਪ੍ਰੀਤਮ ਰੋਡ ਹੋ ਗਿਆ, ਚਾਹੇ ਕਰਜ਼ਨ ਰੋਡ ਹੋ ਗਿਆ, ਚਾਹੇ ਚੰਦਰ ਰੋਡ ਹੋ ਗਿਆ, ਤੇ ਚਾਹੇ ਹੋ ਗਿਆ ਤੁਹਾਡਾ ਈਸੀ ਰੋਡ। ਸ਼ਹਿਰ ਤੋਂ ਇੱਧਰ ਵਾਲਾ ਇਲਾਕਾ ਜਿਹੜਾ ਹੈਗਾ ਉਹ ਬੜਾ ਸ਼ਾਂਤ, ਸੋਹਣਾ ਤੇ ਵੱਡੇ ਵੱਡੇ ਘਰਾਂ ਤੇ ਬੰਗਲਿਆਂ ਨਾਲ ਭਰਪੂਰ ਹੈ। ਹਾਂਜੀ
ਲੁਧਿਆਣੇ ਦੇ ਚੌੜੇ ਬਾਜ਼ਾਰ ਤੋਂ ਸਿੱਧਾ ਚੰਡੀਗੜ੍ਹ ਸੈਕਟਰ ਤੇ ਐਂਟਰੀ ਮਾਰਤੀ ਆ।
ਹਾਂ, ਪਲਟਨ ਬਾਜ਼ਾਰ ਲੁਧਿਆਣਾ ਦਾ ਚੌੜਾ ਬਾਜ਼ਾਰ ਤੇ ਇੱਧਰੋਂ ਸੈਕਟਰ ਚੰਡੀਗੜ੍ਹ ਦੇ
ਸੈਕਟਰ ਦਾ ਆ ਚੰਡੀਗੜ੍ਹ ਨਹੀਂ, ਮੋਹਾਲੀ ਓਨਲੀ।
ਮੋਹਾਲੀ। ਤੇ ਅੱਜ ਬੈਗ ਬੂਗ ਲਾ ਲਏ, ਤੇ ਬੈਗ ਲਾ ਕੇ ਐਂ ਲੱਗਦਾ ਜਿਵੇਂ ਨਾ ਜਿਹੜਾ ਬਲਦ ਸੀਗਾ, ਬਲਦ ਦੇ ਮਗਰੋਂ ਗੱਡਾ ਲਾਤਾ ਹੋਵੇ।
ਵਧੀਆ ਵਧੀਆ ਸੜਕਾਂ, ਤੀਆਂ ਲੱਗੀਆਂ ਪਈਆਂ ਨੇ, ਅੱਜ ਤਾਂ ਤੀਆਂ ਲੱਗੀਆਂ ਪਈਆਂ।
ਲਓ ਜੀ, ਹਾਈਲਾਈਟਸ ਵਰਲਡ ਆਫ ਗਰੋਸਰੀਜ਼।
ਅੱਠ ਘੰਟਿਆਂ ਦੀ ਆਵਾਜ਼ ਦੱਸਦੀ ਹੈ ਭਾਈ ਵੀ ਅੱਠ ਵੱਜ ਗਏ ਹੈ। ਇਹ ਹੈ ਜੀ ਦੇਹਰਾਦੂਨ ਦਾ ਘੰਟਾ ਘਰ, ਤੇ ਘੰਟਾ ਘਰ ਚੌਂਕ ਦੇ ਵਿੱਚ ਆਪਾਂ ਖੜੇ ਆ। ਇੱਧਰ ਹੈਗਾ ਜੀ ਪਲਟਨ ਬਾਜ਼ਾਰ, ਜਿਹੜੇ ਉਸ ਬਾਜ਼ਾਰ ਦੀ ਅਸੀਂ ਗੱਲ ਕਰ ਰਹੇ ਹਾਂ। ਹੁਣ ਤਾਂ ਇਹ ਬੰਦ ਹੈ ਬਿਲਕੁਲ, ਤੇ ਜਦੋਂ ਇਹ ਖੁੱਲ੍ਹਾ ਹੁੰਦਾ ਇਹਦੇ 'ਚ ਕੁਰਬਲ ਕੁਰਬਲ ਹੀ ਹੁੰਦੀ ਹੈ। ਮਤਲਬ ਤੁਸੀਂ ਤੁਰ ਕੇ ਵੀ ਮੁਸ਼ਕਲ ਨਾਲ ਲੰਘਦੇ ਹੋ। ਸਾਈਕਲ ਤਾਂ ਅਸੀਂ ਕੱਲ੍ਹ ਬੜੀ ਮੁਸ਼ਕਲ ਨਾਲ ਲੰਘਾ ਕੇ ਲਿਆਏ ਹਾਂ। ਤੋ ਇਸ ਤੋਂ ਜਾਣਾ ਹੈਗਾ ਅੱਗੇ ਝੰਡਾ ਸਾਹਿਬ ਨੂੰ। ਮੈਨੂੰ ਲੱਗਦਾ ਪਲਟਨ ਬਾਜ਼ਾਰ ਵੀ ਜਾਇਆ ਜਾਊਗਾ, ਪਰ ਵੀਰ ਮੇਰਾ ਜਿਹੜਾ ਹੈਗਾ ਸਾਹਮਣੇ ਕਰੀ ਬੈਠਾ ਸਾਈਕਲ। ਤੇ ਉਧਰ ਰਾਜ ਭਵਨ, ਮਸੂਰੀ ਤੇ ਸਚਿਵਾਲਯ, ਵਿਧਾਨ ਸਭਾ ਜਿਹੜੀ ਉਹਨਾਂ ਦੀ ਹੈਗੀ ਹੈ। ਪਲਟਨ ਬਾਜ਼ਾਰ ਦੇਹਰਾਦੂਨ, ਪਲਟਨ ਬਾਜ਼ਾਰ ਦੀਆਂ ਦੁਕਾਨਾਂ, ਪੁਰਾਣਾ ਬਾਜ਼ਾਰ ਲੱਗਦਾ ਇਹ ਹੈ। ਊਂ ਦੇਖਣ ਨੂੰ ਖੁੱਲ੍ਹਾ, ਪਰ ਜਦੋਂ ਇੱਥੇ ਰਸ਼ ਹੋ ਜਾਂਦਾ ਤਾਂ ਰਸ਼ ਹੋਣ ਤੋਂ ਬਾਅਦ ਤਾਂ ਇੱਥੇ ਬੰਦੇ ਦਾ ਤੁਰ ਕੇ ਲੰਘਣਾ ਵੀ ਮੁਸ਼ਕਲ ਹੋ ਜਾਂਦਾ। ਕੱਲ੍ਹ ਸਾਨੂੰ ਪਤਾ ਵੀ ਅਸੀਂ ਕਿਵੇਂ ਲੰਘਾਏ ਆ। ਤੇ ਸਾਰਾ ਜਿਹੜਾ ਬਾਜ਼ਾਰ ਆ ਉਹ ਇਹਨਾਂ ਨੇ ਭਗਵਾਂ, ਮਤਲਬ ਸੰਤਰੀ ਗੱਲ ਕਰ ਛੱਡਿਆ, ਜਿਹੜਾ ਕਿ ਹਿੰਦੂ ਧਰਮ ਜਾਂ ਹਿੰਦੂ ਰਾਸ਼ਟਰ ਦੀ ਕਹਿੰਦੇ ਭਾਈ ਵੀ ਇਹ ਅਸੀਂ ਬਣਾਉਣਾ ਹੀ ਬਣਾਉਣਾ। ਬਣਾਓ ਭਾਈ ਬਣਾਓ, ਜਿਹੜਾ ਮਰਜ਼ੀ ਬਣਾਓ। ਪਲਟਨ ਬਾਜ਼ਾਰ ਭੀੜਾ ਇੰਨਾ ਵੀ ਸਵੇਰ ਦੇ ਅੱਠ ਵਜੇ ਵੀ ਇੱਥੇ ਜਾਮ ਲੱਗ ਸਕਦਾ, ਤੇ ਜਾਮ ਲੱਗ ਚੁੱਕਿਆ ਸੀਗਾ ਵੀਰੋ। ਤੇ ਝੰਡਾ ਸਾਹਿਬ ਆਪਾਂ ਪਹੁੰਚ ਰਹੇ ਹਾਂ ਪੰਜ ਸੱਤ ਮਿੰਟਾਂ ਦੇ ਵਿੱਚ। ਆਪਾਂ ਇਸ ਵਕਤ ਖੜੇ ਹਾਂ ਦਰਬਾਰ ਰਾਮ ਰਾਏ ਜੀ, ਗੁਰੂ ਹਰਰਾਏ ਸਾਹਿਬ ਜੀ ਦੇ ਸੱਤਵੇਂ ਗੁਰੂ ਸ਼੍ਰੀ ਹਰ ਹਰਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਰਾਮ ਰਾਏ ਜੀ, ਉਹਨਾਂ ਦੀ ਇਹ ਗੁਰਦੁਆਰਾ ਸਾਹਿਬ ਹੈ। ਤੇ ਉਸ ਗੁਰਦੁਆਰਾ ਸਾਹਿਬ ਨੂੰ ਆਪਾਂ ਅੰਦਰੋਂ ਦੇਖਣ ਦਾ ਮੌਕਾ ਬਣ ਰਿਹਾ ਦੇਹਰਾਦੂਨ ਦੇ ਵਿੱਚ। ਤੇ ਇਹ ਦੇਹਰਾਦੂਨ ਨਾਲ ਇੱਕ ਹੋਰ ਗੱਲ ਜੁੜਦੀ ਹੈ, ਜਦੋਂ ਆਪਾਂ ਭਾਈ ਰੂਪੇ ਗਏ ਸੀ ਤਾਂ ਭਾਈ ਰੂਪੇ ਜਿਹੜਾ ਇੱਕ ਰੱਥ ਪਿਆ ਸੀਗਾ, ਉਹ ਇੱਥੋਂ ਹੀ ਲੈ ਕੇ ਗਏ ਸੀਗੇ ਦੇਹਰਾਦੂਨ ਤੋਂ, ਭਾਈ ਰੂਪੇ ਦੇ ਪਰਿਵਾਰ ਦੇ ਜਿਹੜੇ ਸੀਗੇ ਪੂਰਵਜ। ਇਹਦੇ ਬਾਰੇ ਜਿਹੜੀ ਗੱਲਬਾਤ ਆ ਉਹ ਆਪਾਂ ਸਾਰੀ ਵੀਡੀਓ ਦੇ ਵਿੱਚ ਕਰਾਂਗੇ ਰਾਮ ਰਾਏ ਦਰਬਾਰ ਬਾਰੇ, ਤੇ ਦੱਸਾਂਗੇ ਭਾਈ ਵੀ ਕਿਵੇਂ ਦੇਹਰਾਦੂਨ ਵਸਿਆ ਤੇ ਕਿਵੇਂ ਰਾਮ ਰਾਏ ਜੀ ਇੱਥੇ ਆ ਕੇ ਬੈਠੇ।
ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਜਦੋਂ ਰਾਮ ਰਾਏ ਔਰੰਗਜ਼ੇਬ ਦੇ ਦਰਬਾਰ ਵਿੱਚ ਜਾਂਦੇ ਆ ਤਾਂ ਗੁਰੂ ਹਰਰਾਏ ਸਾਹਿਬ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਉੱਥੇ ਕਰਾਮਾਤਾਂ ਦਿਖਾਉਂਦੇ ਨੇ ਅਤੇ ਗੁਰਬਾਣੀ ਦੀ ਇੱਕ ਤੁਕ ਮਿੱਟੀ ਪਈ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਉਹ ਬਦਲ ਕੇ ਮਿੱਟੀ ਪਈ ਬੇਈਮਾਨ ਕੀ ਕਰ ਦਿੰਦੇ ਆ ਅਤੇ ਔਰੰਗਜ਼ੇਬ ਨੂੰ ਖੁਸ਼ ਕਰਦੇ ਆ। ਤਾਂ ਇਸ ਕਰਕੇ ਗੁਰੂ ਹਰਰਾਏ ਸਾਹਿਬ ਉਹਨਾਂ ਨੂੰ ਘਰੋਂ ਨਿਕਾਲਾ ਦੇ ਦਿੰਦੇ ਆ, ਮਤਲਬ ਘਰੋਂ ਕੱਢ ਦਿੰਦੇ ਆ, ਅਤੇ ਜਿਸ ਕਰਕੇ ਉਹ ਇੱਥੇ ਆ ਕੇ ਬੈਠਦੇ ਆ ਅਤੇ ਔਰੰਗਜ਼ੇਬ ਉਹਨਾਂ ਨੂੰ ਇਹ ਰਾਮ ਰਾਏ ਨੂੰ ਇਹ ਜਗ੍ਹਾ ਦੇ ਦਿੰਦਾ, ਅਲੋਟ ਕਰ ਦਿੰਦਾ, ਅਤੇ ਇੱਥੇ ਆ ਕੇ ਉਹ ਆਪਦਾ ਡੇਰਾ ਬਣਾ ਲੈਂਦੇ ਆ। ਇਸੇ ਡੇਰੇ ਦੇ ਨਾਂ 'ਤੇ ਦੇਹਰਾਦੂਨ ਦਾ ਨਾਂ, ਸ਼ਹਿਰ ਦਾ ਨਾਮ ਪੈਂਦਾ। ਜਿੰਨਾ ਵੀ ਇਹ ਸਾਰਾ ਝੰਡਾ ਸਾਹਿਬ ਹੈ, ਉੱਥੇ ਮੀਨਾਕਾਰੀ ਦਾ ਅਤੇ ਚਿੱਤਰਕਾਰੀ ਦਾ, ਕੰਧ ਕੰਧ ਚਿੱਤਰਕਾਰੀ ਦਾ ਕੰਮ ਬਹੁਤ ਬਰੀਕੀ ਨਾਲ ਕੀਤਾ ਗਿਆ ਅਤੇ ਜਨਮ ਸਾਖੀਆਂ ਵੀ ਉਕਰੀਆਂ ਹੋਈਆਂ ਨੇ। ਇਹ ਰਾਮ ਰਾਏ ਦੀ ਰਿਹਾਇਸ਼ ਰਹੀ ਹੈ ਕਿਸੇ ਟਾਈਮ ਦੇ ਵਿੱਚ ਅਤੇ ਉਸ ਤੋਂ ਬਾਅਦ ਨਾਲ ਨਾਲ ਮਹੰਤਾਂ ਦਾ ਵੀ ਇਸ 'ਤੇ ਮਹੰਤ ਇਸ ਦੀ ਸੇਵਾ ਕਰਦੇ ਰਹੇ ਆ। ਜਦੋਂ ਰਾਮ ਰਾਏ ਜੀ ਅਕਾਲ ਚਲਾਣਾ ਕਰ ਜਾਂਦੇ ਆ ਤਾਂ ਉਸ ਤੋਂ ਬਾਅਦ ਇਹਦੀ ਸੇਵਾ ਸਿਰਫ ਅਤੇ ਸਿਰਫ ਹੁਣ ਮਹੰਤ ਹੀ ਕਰ ਰਹੇ ਨੇ। ਅਤੇ ਦੇਖਣ ਵਾਲੀ ਜਗ੍ਹਾ, ਪਰ ਸਿੱਖ ਸੰਗਤ ਇੱਥੇ ਨਾ ਮਾਤਰ ਹੀ ਹੈ, ਕਿਉਂਕਿ ਆਮ ਹੀ ਸਿੱਖ ਸੰਗਤਾਂ ਦੇ ਵਿੱਚ ਰਾਮ ਰਾਏ ਅਤੇ ਧੀਰ ਮੱਲੀਆਂ ਦੇ ਨਾਲ ਵੈਰ ਇਸ ਕਰਕੇ ਰਿਹਾ ਜਾਂ ਵਿਰੋਧ ਭਾਵ ਇਸ ਕਰਕੇ ਰਿਹਾ ਵੀ ਉਹਨਾਂ ਨੇ ਗੁਰੂ ਸਾਹਿਬ ਦੀ ਗੱਲ ਨਹੀਂ ਮੰਨੀ। ਅਤੇ ਆਹ ਜਿੰਨੇ ਵੀ ਤੁਸੀਂ ਚਿੱਤਰ ਦੇਖ ਰਹੇ ਹੋ, ਇਹ ਸਾਰੇ ਜਨਮ ਸਾਖੀ ਨਾਲ ਸੰਬੰਧਿਤ ਨੇ। ਭਾਈ ਬਾਲਾ ਜੀ, ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੇ ਨਾਲ ਸੰਬੰਧਿਤ ਸਾਰੇ ਚਿੱਤਰ ਝਾਕੀਆਂ ਉਹਨਾਂ ਦੀ ਸਾਖੀਆਂ ਵਿੱਚੋਂ ਲਏ ਗਏ ਨੇ। ਸੋ ਇਹ ਜਿਹੜੀ ਇਮਾਰਤ ਹੈ, ਇਹ ਆਮ ਜਨਤਾ ਦੇ ਲਈ ਨਹੀਂ ਖੁੱਲ੍ਹੀ ਹੈਗੀ। ਛੱਤ ਇਹਦੀ ਉੱਪਰ ਲੱਕੜ ਦੀ ਬਣੀ ਵੀ ਹੈ। ਸਾਹਮਣੇ ਈਸ਼ਵਰ ਮਹੰਤ ਈਸ਼ਵਰ ਦਾਸ ਦੇ ਨਾਮ 'ਤੇ ਇੱਕ ਸੰਗਤ ਭਵਨ ਬਣਿਆ ਹੋਇਆ ਅਤੇ ਇੱਧਰਲੇ ਸੱਜੇ ਹੱਥ ਜਿਹੜਾ ਹੈਗਾ ਉਹ ਜਗ੍ਹਾ ਜਿੱਥੇ ਰਾਮ ਰਾਏ ਦਰਬਾਰ ਹੈ ਅਤੇ ਆਪਾਂ ਉੱਧਰ ਨੂੰ ਚੱਲਦੇ ਹਾਂ ਅਤੇ ਦੇਖਦੇ ਹਾਂ। ਸੋ ਆਹ ਜਿਹੜੇ ਹੈਗੇ ਆ ਮਹੰਤ ਪਹਿਲੇ ਤੋਂ ਲੈ ਕੇ ਅੱਠਵੇਂ ਤੱਕ ਜਿੰਨੇ ਵੀ ਰਹੇ ਆ ਰਾਮ ਰਾਏ ਜੀ ਦੇ ਵੇਲੇ ਤੋਂ, ਉਹਨਾਂ ਦੀਆਂ ਫੋਟੋਆਂ ਇੱਥੇ ਚਿੱਤਰ ਲੱਗੇ ਹੋਏ ਨੇ। ਅਤੇ ਹੁਣ ਜਿਹੜੇ ਹੈਗੇ ਆ ਮਹੰਤ ਉੱਥੇ, ਉਹ ਮੌਜੂਦਾ ਮਹੰਤ ਉਹ ਗੱਦੀ ਉੱਪਰ ਬੈਠਦੇ ਨੇ ਅਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਸਿੱਖ ਸੰਗਤਾਂ ਨੇ ਇੱਥੋਂ ਚੁਕਾ ਤਾ ਸੀਗਾ, ਮਤਲਬ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈਗਾ। ਆਹ ਬਾਹਰਲੀ ਪਾਸੇ ਇੱਕ ਝੰਡਾ ਲੱਗਿਆ ਹੋਇਆ, ਹਰੇਕ ਹੋਲੀ ਵਾਲੇ ਦਿਨ ਇੱਥੇ ਝੰਡਾ ਚੜ੍ਹਦਾ ਅਤੇ ਇਸੇ ਕਰਕੇ ਇਹਦਾ ਨਾਂ ਝੰਡਾ ਸਾਹਿਬ ਕਿਹਾ ਜਾਂਦਾ। ਅਤੇ ਉਹ ਸੱਜੇ ਪਾਸੇ ਜਿਹੜਾ ਇੱਕ ਪੁਰਾਣਾ ਝੰਡਾ ਹੈ ਲੱਕੜ ਦਾ, ਇਹ ਸਾਂਭ ਕੇ ਰੱਖਿਆ ਹੋਇਆ ਅਤੇ ਇੱਕ ਨਵਾਂ ਝੰਡਾ ਹੋਲੀ ਵਾਲੇ ਦਿਨ ਚੜ੍ਹਾ ਦਿੱਤਾ ਜਾਂਦਾ। ਅਤੇ ਲਗਾਤਾਰ ਜਿਹੜੇ ਸੱਤ ਦਿਨ ਆ ਉਹ ਸੱਤ ਦਿਨ ਇੱਥੇ ਇੱਕ ਮੇਲੇ ਦੀ ਤਰ੍ਹਾਂ ਮੇਲਾ ਲੱਗਦਾ ਹੈਗਾ ਅਤੇ ਸ ਸੰਗਤਾਂ ਆਉਂਦੀਆਂ। ਦੂ ਦੇਹਰਾਦੂਨ ਦੇ ਲੋਕ ਜ਼ਿਆਦਾ ਵਿਸ਼ਵਾਸ ਰੱਖਦੇ ਆ ਇਸ ਵਿੱਚ। ਅਤੇ ਜਿੰਨੇ ਵੀ ਝੰਡਾ ਸਾਹਿਬ ਦੀ ਇਮਾਰਤ ਬਿਲਡਿੰਗ ਬਹੁਤ ਖੁੱਲ੍ਹੀ ਡੁੱਲੀ ਅਤੇ ਰਮਣੀਕ ਹੈ, ਊਂ ਕਹਿਣ ਨੂੰ ਵੀ ਸੋਹਣੀ ਹੈ, ਰਮਣੀਕ ਹੈ, ਇੱਥੇ ਜੀਅ ਲੱਗਦਾ ਹੈਗਾ। ਅਤੇ ਅੰਦਰ ਨੂੰ ਚੱਲਦੇ ਹਾਂ। ਆਹ ਪੁਰਾਣੇ ਜਿਹੜੇ ਦਰਵਾਜ਼ੇ ਆ, ਪੁਰਾਣੀ ਇਮਾਰਤ ਉਸੇ ਤਰ੍ਹਾਂ ਦੀ ਹੈ ਜਦੋਂ ਰਾਮ ਰਾਏ ਜੀ ਰਹਿੰਦੇ ਰਹੇ ਆ। ਸੋ ਸਾਹਮਣੇ ਇੱਧਰਲੇ ਪਾਸੇ ਉਹ ਦਰਬਾਰ ਆ ਜਿੱਥੇ ਰਾਮ ਰਾਏ ਦੀ ਤਸਵੀਰ ਰੱਖੀ ਗਈ ਹੈ ਅਤੇ ਗੱਦੀ ਬਣਾਈ ਵੀ ਹੈ। ਇਸ ਦੇ ਵਿੱਚ ਇੱਕ ਗੱਦੀ ਲੱਗੀ ਵੀ ਹੈ ਅਤੇ ਰਾਮ ਰਾਏ ਦੀ ਤਸਵੀਰ ਰੱਖੀ ਵੀ ਹੈ ਅਤੇ ਚਾਰ ਕੋਨਿਆਂ ਦੇ ਉੱਪਰ ਸਮਾਧਾਂ ਨੇ। ਅਤੇ ਪੁੱਛਣ 'ਤੇ ਪਤਾ ਲੱਗਿਆ ਵੀ ਇਹ ਸਮਾਧਾਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਮਾਤਾਵਾਂ ਦੀਆਂ ਨੇ, ਜਿਹੜੀਆਂ ਉਹਨਾਂ ਦੀ ਪੀੜ੍ਹੀ ਵਿੱਚ ਹੁੰਦੀਆਂ ਸਨ।
ਆਪਣੇ ਪਿੱਛੇ ਦਿਖਾਈ ਦਿੰਦਾ ਪਲਟਨ ਬਾਜ਼ਾਰ ਤੇ ਪਲਟਨ ਬਾਜ਼ਾਰ ਦੇ ਵਿੱਚ ਦਿਖਾਈ ਦਿੰਦਾ ਝੰਡਾ ਸਾਹਿਬ, ਰਾਮ ਰਾਏ ਜੀ ਦਾ ਦਰਬਾਰ। ਤੇ ਰਾਮ ਰਾਏ ਜੀ ਦੇ ਦਰਬਾਰ ਨੂੰ ਆਪਾਂ ਜਿਹੜਾ ਹੈਗਾ ਉਹ ਦਰਸ਼ਨ ਕਰ ਲਏ ਹੈ, ਦੇਖ ਲਿਆ ਹੈਗਾ। ਤੇ ਹੁਣ ਇਸ ਤੋਂ ਅੱਗੇ ਆਪਾਂ ਚੱਲਦੇ ਹੈਗੇ ਆ ਐਫ ਆਰ ਆਈ। ਇਸ ਵਕਤ ਆਪਾਂ ਖੜੇ ਆ ਚਕਰਾਤਾ ਰੋਡ ਤੇ ਤੇ ਦੇਹਰਾਦੂਨ ਤੋਂ ਨਿਕਲੇ ਆਏ ਆ। ਚਕਰਾਤਾ ਰੋਡ ਜਾਂ ਕਹਿ ਦਈਏ ਵੀ ਪੌਂਟਾ ਸਾਹਿਬ ਵਾਲਾ ਰਸਤਾ, ਦੋ ਰਾਹ ਹੈ। ਇੱਕ ਰਸਤੇ ਨੂੰ ਤੁਸੀਂ ਚਕਰਾਤਾ ਸਾਹਿਬ ਚਲੇ ਜਾਂਦੇ ਹੋ, ਪਰਲੇ ਪਾਸੇ ਤੁਸੀਂ ਪੌਂਟਾ ਸਾਹਿਬ ਚਲੇ ਜਾਂਦੇ ਹੋ। ਚਕਰਾਤਾ ਸਾਹਿਬ ਨਹੀਂ, ਚਕਰਾਤਾ ਚਲੇ ਜਾਂਦੇ ਹੋ। ਤੇ ਹੁਣ ਆਪਾਂ ਜਾਣਾ ਹੈਗਾ ਫੋਰੈਸਟ ਰਿਸਰਚ ਇੰਸਟੀਚਿਊਟ, ਜਿਹੜਾ ਕਿ ਰਹਿ ਗਿਆ ਇੱਥੋਂ ਢਾਈ ਤਿੰਨ ਕਿਲੋਮੀਟਰ। ਤੇ ਢਾਈ ਤਿੰਨ ਕਿਲੋਮੀਟਰ ਜਾ ਕੇ ਆਪਾਂ ਉਹ ਜੰਗਲ ਦਾ ਜਿਹੜਾ ਹੈਗਾ ਖੋਜ ਕੇਂਦਰ ਦੇਖਦੇ ਆ। ਐਲੀਵੇਸ਼ਨ ਕਦੇ ਅਪ ਆ ਰਿਹਾ ਤੇ ਕਦੇ ਡਾਊਨ ਆ ਰਿਹਾ, ਪਰ ਸਾਈਕਲ ਖਾਲੀ ਹੋਣ ਕਰਕੇ ਜਿਹੜਾ ਸਾਈਕਲ ਚਲਾਉਣ ਦਾ ਸਵਾਦ ਵੱਖਰਾ ਹੀ ਹੈ। ਤੇ ਸਾਢੇ ਨੌ ਹੋ ਗਏ ਹੈ,
ਮਾਲਕ ਨਾਲ ਤਾਰ ਜੁੜੀ ਪਈ ਹੈ।
ਮਾਲਕ ਨਾਲ ਤਾਰ ਜੁੜੀ ਪਈ ਹੈ। ਤੇ ਸਾਢੇ ਨੌ ਹੋ ਗਏ, ਦੁਪਹਿਰਾ ਹੁੰਦੇ ਹੁੰਦੇ ਆਪਾਂ ਵਾਪਸ ਗੁਰੂ ਘਰ ਪਹੁੰਚ ਜਾਣਾ। ਹਿੰਦੀ ਵਿੱਚ ਲਿਖਿਆ ਹੈ ਸ਼ਤਾਬਦੀ ਦੁਆਰ ਵਣ ਅਨੁਸੰਧਾਨ ਸੰਸਥਾਨ ਤੇ ਸ਼ਤਾਬਦੀ ਦੁਆਰ ਵਣ ਖੋਜ ਕੇਂਦਰ ਸੰਸਥਾ, ਪੰਜਾਬੀ ਤੁਹਾਨੂੰ ਦੱਸ ਦਿਆਂ ਮੈਂ। ਤੇ ਆਹ ਹੈਗਾ ਗੇਟ ਜੀ ਇਹਦਾ ਇੱਕ, ਤੇ ਪਿੱਛੇ ਇੱਕ ਗੇਟ ਆਇਆ ਸੀਗਾ ਬੋਰਡਿੰਗ ਗੇਟ, ਉਹ ਬੰਦ ਕੀਤਾ ਹੋਇਆ ਉਹਨਾਂ ਨੇ। ਤੇ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਸ ਗੇਟ ਦੇ ਵਿੱਚ ਜਾ ਕੇ ਪਤਾ ਕਰਨਾ ਹੈਗਾ ਭਾਈ ਵੀ ਸਾਨੂੰ ਜਾਣ ਦੇ। ਉਹ ਪਵਨ ਜਿਹੜਾ ਹੈਗਾ ਤੁਰਿਆ ਜਾ ਰਿਹਾ ਤੇ ਸਾਈਕਲ ਕਹਿੰਦਾ ਇੱਥੇ ਲਾਉਣੇ ਪੈਣੇ ਆ। ਚਲੋ ਦੇਖਦੇ ਹਾਂ। ਕਮਾਲ ਦੀ ਗੱਲ ਇਹ ਲੱਗੀ ਵ- ਵਣ ਖੋਜ ਕੇਂਦਰ ਦੇ ਵਿੱਚ ਵੀ ਉਹਨਾਂ ਨੇ ਸਾਈਕਲ ਨਹੀਂ ਅਲਾਊਡ ਕੀਤਾ ਗਾ ਅੰਦਰ। ਸਕੂਟੀਆਂ ਲਈ ਫਿਰਦੇ ਲੋਕ, ਸ- ਕਾਰਾਂ ਲਈ ਫਿਰਦੇ ਆ, ਪਰ ਸਾਈਕਲ ਅਲਾਊਡ ਨਹੀਂ, ਕਹਿੰਦੇ ਪੈਦਲ ਜਾ ਸਕਦੇ ਹੋ। ਤੇ ਉਹਦਾ ਕਾਰਨ ਪੁੱਛਿਆ, ਕਹਿੰਦੇ ਵੀ ਕਈ ਆਉਂਦੇ ਆ ਸਟੰਟ ਕਰਦੇ ਆ ਜਾਂ ਐਕਸੀਡੈਂਟ ਹੋ ਜਾਂਦੇ ਆ। ਸਾਡੇ ਲੋਕਾਂ ਨੂੰ ਜਿਹੜੀ ਚੀਜ਼ ਸਹੂਲਤ ਵਾਲੀ ਹੈ, ਵੱਧ ਸਹੂਲਤ ਵਾਲੀ ਹੈ, ਉਹ ਚਲਾਉਣੀ ਨਹੀਂ ਆਈ ਅੱਜ ਤੱਕ। ਅਸੀਂ ਮੋਟਰ ਕਾਰਾਂ ਤੇ ਸਕੂਟੀਆਂ ਜਿਹੜੀਆਂ ਹੈਗੀਆਂ ਉਹ ਇੰਨੀ ਧਿਆਨ ਨਾਲ ਨਹੀਂ ਚਲਾਉਂਦੇ ਵੀ ਸਾਈਕਲ ਵਾਲਿਆਂ ਨੂੰ ਅਸੀਂ ਨੁਕਸਾਨ ਪਹੁੰਚਾ, ਜਾਂ ਸਾਈਕਲ ਵਾਲੇ ਖੁਦ ਸਟੰਟ ਕਰਦੇ ਆ ਤੇ ਡਿੱਗਦੇ ਆ ਤੇ ਫਿਰ ਸੱਟਾਂ ਖਾਂਦੇ ਆ, ਤੇ ਫਿਰ ਇਹੋ ਜਿਹੇ ਕਰੜੇ ਕਾਨੂੰਨ ਬਣਦੇ ਆ, ਨਿਯਮ ਬਣਦੇ ਆ। ਸੋ ਨਿਯਮ ਨਾ ਬਣਿਆ ਹੁੰਦਾ ਤਾਂ ਅਸੀਂ ਹੌਲੀ ਹੌਲੀ ਸਾਈਕਲ ਚਲਾਉਂਦੇ ਇਹ ਸੋਹਣੇ ਜੰਗਲ ਕੇਂਦਰ ਨੂੰ ਦੇਖਦੇ। ਤੇ ਵਾਕਈ ਸੋਹਣਾ ਇਹ, ਉੱਚੇ ਉੱਚੇ ਲੰਮੇ ਦਰਖਤ ਤੇ ਆਸੇ-ਪਾਸੇ ਇਹਨਾਂ ਦੇ ਜਿਹੜੇ ਪ੍ਰੋਫੈਸਰਾਂ ਦੇ ਘਰ ਹੈ।
ਆ ਦੇ।
ਤੇ ਜ਼ਿਕਰਯੋਗ ਹੈ ਵੀ ਇਹ ਜਿਹੜਾ ਉੱਨੀ ਸੌ ਪੰਜ ਦੇ ਵਿੱਚ ਸਥਾਪਿਤ ਹੋਇਆ ਤੇ ਉਸ ਤੋਂ ਪਹਿਲਾਂ ਪ੍ਰੋਫੈਸਰ ਪੂਰਨ ਸਿੰਘ, ਅ, ਉਸ ਤੋਂ ਪਹਿਲਾਂ ਨਹੀਂ, ਇਸ ਦੇ ਸਥਾਪਨਾ ਦੇ ਦੌਰਾਨ ਹੀ ਪ੍ਰੋਫੈਸਰ ਪੂਰਨ ਸਿੰਘ ਇੱਥੇ ਰਿਸਰਚ ਕਰਦੇ ਰਹੇ ਸੀਗੇ। ਤੇ ਉਹਨਾਂ ਦਾ ਨਾਮ ਜੇ ਤੁਸੀਂ ਗੂਗਲ ਕਰੋਗੇ ਪ੍ਰੋਫੈਸਰ ਪੂਰਨ ਸਿੰਘ ਦੇਹਰਾਦੂਨ, ਤਾਂ ਰਿਸਰਚ ਸੈਂਟਰ ਦਾ ਨਾਮ ਜ਼ਰੂਰ ਆਊਗਾ ਉਹਦੇ ਵਿੱਚ, ਜੰਗਲ ਖੋਜ ਕੇਂਦਰ ਦਾ ਨਾਮ। ਸੋ ਭਾਈ ਇਹ ਜੰਗਲੀ ਪੌਦੇ ਜਿਹੜੇ ਜੰਗਲੀ ਦਰਖਤ ਹੈ ਜਾਂ ਜੰਗਲੀ ਬੂਟੀਆਂ ਝਾੜੀਆਂ ਜੋ ਵੀ ਹੈ, ਉਹਨਾਂ ਦੇ ਬਾਰੇ ਇਹ ਖੋਜ ਕਰਦੇ ਆ ਵੀ ਕਿਹੜੀ ਹੈ ਜਾਂ ਨਵੇਂ ਉਹਨਾਂ ਨੂੰ ਤਰੀਕੇ ਨਾਲ ਬਣਾਉਂਦੇ ਆ। ਤੇ ਬਹੁਤ ਸੋਹਣੀਆਂ ਕੋਠੀਆਂ ਯਾਰ ਇਹਦੇ ਵਿੱਚ ਬਣੀਆਂ ਹੋਈਆਂ। ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹੈ ਨਾ, ਪ੍ਰੋਫੈਸਰਾਂ ਦੇ ਘਰ ਬਣੇ ਹੋਏ ਆ। ਇਹ ਤਾਂ ਸਵਰਗ 'ਚ ਹੀ ਰਹਿ ਰਹੇ ਆ ਬਾਬਾ ਜੀ, ਵਿੱਚ ਹੀ ਕਣਕ ਬੀਜੀ ਵੀ ਹੈ। ਕਿਆ ਬਾਤਾਂ। ਫੋਰੈਸਟ ਰਿਸਰਚ ਇੰਸਟੀਚਿਊਟ ਦੇ ਵਿੱਚ ਕੇਂਦਰੀ ਵਿਦਿਆਲਿਆ ਐਫ ਆਰ ਆਈ, ਮਤਲਬ ਜਿਹੜਾ ਇਹ ਅ, ਜੰਗਲ ਵਣ ਅ, ਜੰਗਲ ਅ, ਖੋਜ ਕੇਂਦਰ ਹੈ, ਇਹ ਲਗਭਗ ਸਾਢੇ ਚਾਰ ਸੌ ਹੈਕਟੇਅਰ ਦੇ ਵਿੱਚ ਫੈਲਿਆ ਹੋਇਆ। ਤੇ ਉਹ ਸਾਢੇ ਹੈਕਟੇ ਚਾਰ ਸੌ ਹੈਕਟੇਅਰ ਦੇ ਵਿੱਚ ਸਕੂਲ ਹੈ। ਇੱਥੇ ਟਿੰਬਰ ਇੰਜੀਨੀਅਰਿੰਗ ਮਿਊਜ਼ੀਅਮ ਹੈ, ਪਹਿਲਾਂ ਦਾ ਪੁਰਾਣਾ ਬੰਦ ਆ, ਪਰ ਹੁਣ ਪਿੱਛੇ ਇੱਕ ਸਕੂਲ ਆਇਆ ਸੀਗਾ ਪ੍ਰਾਇਮਰੀ ਸਕੂਲ, ਹੋਰ ਕਾਫੀ ਤਰ੍ਹਾਂ ਦੇ ਇੱਥੇ ਸਕੂਲ ਹੈ। ਹਰੀ ਸਿੰਘ ਮਾਰਗ ਤੇ Hari Singh road I G N F A, ਠੀਕ ਹੈ ਜੀ। ਸੋ ਬਹੁਤ ਲੰਮਾ ਚੌੜਾ ਇਹ, ਬਹੁਤ ਵੱਡਾ ਹੈ ਜੰਗਲ ਵਿਭਾਗ ਦਾ ਜਿਹੜਾ ਇਹ ਕੇਂਦਰ ਹੈ।
ਫਰੇਮ ਦੇ ਵਿੱਚ ਦਿਸਦੀ ਜਿਹੜੀ ਮੇਨ ਫਰੇਮ ਦੇ ਵਿੱਚ ਦਿਸਦੀ ਜਿਹੜਾ ਇਮਾਰਤ ਹੈ, ਉਹ ਇਹਦੀ ਮੇਨ ਇਮਾਰਤ ਹੈ। ਫੋਰੈਸਟ ਰਿਸਰਚ ਇੰਸਟੀਚਿਊਟ ਦੀ ਬਹੁਤ ਵੱਡੀ ਇਮਾਰਤ ਤੇ ਸਾਹਮਣੇ ਇੱਕ ਘਾਹ ਦਾ ਮੈਦਾਨ ਤੇ ਪਿੱਛੇ ਐਂ ਲੱਗਦਾ ਜਿਵੇਂ ਕੋਈ ਅੰਗਰੇਜ਼ਾਂ ਦੀ ਬਣੀ ਹੋਈ ਪਾਰਲੀਮੈਂਟ ਹੋਵੇ, ਉਹ ਦਿਖਾਈ ਦੇ ਰਹੀ ਹੈ। ਤੇ ਸਾਹਮਣੇ ਇੱਕ ਸ਼ਾਨਦਾਰ ਦਰਖਤ, ਕਿਆ ਸੋਹਣਾ ਬਣਾਉਂਦਾ ਕੈਨਵਸ ਯਾਰ ਇਹ, ਕਿਆ ਬਾਤ ਹੈ। ਕੇਂਦਰ ਦੇ ਅੰਦਰ ਜਿਹੜਾ ਸੰਸਥਾ ਦੇ ਅੰਦਰ ਕਈ ਦਰਖਤਾਂ ਦੇ ਉੱਪਰ ਇਹਨਾਂ ਨੇ ਆ ਲਾਏ ਵੇ ਆ, ਜਿਵੇਂ ਸਾਈਪਰਸ ਕਸ਼ਮੀਰੀਨਾ ਡੈਕਨਡੋਲ ਸਾਈਪਰਸ, ਤਿੱਬਤ ਤਿੱਬਤ ਦੇ ਜੰਗਲਾਂ 'ਚ ਜਾਂ ਭੂਟਾਨ ਦੇ ਜੰਗਲਾਂ 'ਚ ਆਹ ਦਰਖਤ ਪਾਇਆ ਜਾਂਦਾ ਹੈ। ਤੇ ਇਹਦੀ ਉਚਾਈ ਦੇਖੋ ਤੁਸੀਂ, ਕਿਆ ਬਾਤ ਹੈ, ਬਹੁਤ ਉੱਚੇ ਉੱਚੇ ਖੜੇ ਆ ਇਹ ਇੱਥੇ। ਤੇ ਸਾਹਮਣੇ ਜਿਹੜੀ ਸੰਸਥਾਨ ਜਿਹੜੀ ਸੰਸਥਾ ਹੈਗੀ ਹੈ, ਉਹ ਜੰਗਲ ਖੋਜ ਕੇਂਦਰ ਜਿਹੜਾ ਹੈਗਾ, ਉਹਦੀ ਇਮਾਰਤ ਹੈ ਜਿਹੜੀ ਉੱਨੀ ਸੌ ਪੰਜ ਦੇ ਵਿੱਚ ਬਣੀ ਸੀ ਤੇ ਹੌਲੀ ਹੌਲੀ ਹੁਣ ਉਹ ਉੱਪਰੋਂ ਛੱਤ ਹੈ ਜਿਹੜੀ ਪੁਰਾਣੀ ਹੋਣ ਕਰਕੇ ਢਹਿ ਰਹੀ ਹੈ। ਨੇੜਿਓਂ ਦੇਖਦੇ ਹਾਂ ਆਪਾਂ ਇਹਨੂੰ, ਆਜੋ ਚੱਲ ਕੇ। ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਇਹ ਇੱਕ ਸਕੂਲ ਦੇ ਤੌਰ ਤੇ ਸ਼ੁਰੂ ਹੋਇਆ ਸੀਗਾ, ਇੰਪੀਰੀਅਲ ਫੋਰੈਸਟ ਸਕੂਲ, ਜਿਹਨੂੰ ਕਹਿੰਦੇ ਆਪਾਂ I F S, Imperial Forest School. ਤੇ ਇਹਦੀ ਪਿੱਛੇ ਹੁਣ ਇਮਾਰਤ ਦਿਖਾਈ ਦੇ ਰਹੀ ਹੈ ਤੁਹਾਨੂੰ। ਤੇ ਉਸ ਤੋਂ ਬਾਅਦ ਹੌਲੀ ਹੌਲੀ ਵੱਧਦਾ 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 ਇਹ ਇੱਕ ਇੰਸਟੀਚਿਊਟ ਬਣ ਗਿਆ, ਕਾਲਜ ਟਾਈਪ ਬਣ ਗਿਆ, ਯੂਨੀਵਰਸਿਟੀ ਜਿਵੇਂ ਕਹਿ ਦਿੰਦੇ ਆਪਾਂ। ਉੱਨੀ ਸੌ ਤੇਈ ਤੇ ਉੱਨੀ ਸੌ ਛੱਬੀ ਦੇ ਵਿੱਚ ਇਹਦਾ ਇਨੌਗਰੇਸ਼ਨ ਕੀਤਾ ਗਿਆ। ਰੇਨੂ ਸਿੰਘ ਹੁਣ ਇਹਦੇ ਡਾਇਰੈਕਟਰ ਹੈ। ਸਾਢੇ ਚਾਰ ਸੌ ਹੈਕਟੇਅਰ ਦੇ ਵਿੱਚ ਫੈਲਿਆ ਹੋਇਆ ਤੇ ਪਿੱਛੇ ਜਿਹੜੀ ਇਮਾਰਤ ਹੈ, ਇਹ ਤੁਸੀਂ ਕਈ ਫਿਲਮਾਂ ਦੇਖੀ ਹੋਊਗੀ, ਸਟੂਡੈਂਟ ਆਫ the year ਤੇ ਸੱਜਣ ਰਾਜੀ ਹੋ ਜਾਵੇ ਸਤਿੰਦਰ ਸਰਤਾਜ ਦੇ ਗਾਣੇ ਵਿੱਚ, ਇੱਕ ਦੋ ਹੋਰ ਫਿਲਮ ਹੈ, ਉਹਨਾਂ ਫਿਲਮਾਂ ਦੀ ਵੀ ਇੱਥੇ ਸ਼ੂਟਿੰਗ ਹੋਈ ਵੀ ਹੈ। ਮੈਨੂੰ ਆਲੀਆ ਭੱਟ ਵਾਲੀ ਫਿਲਮ ਦਾ ਨਾਂ ਨਹੀਂ ਯਾਦ ਆਇਆ ਸੀ, ਹੁਣ ਯਾਦ ਆਇਆ, ਯਾਨੀ ਕਿ ਉਹ ਹੈਗੀ ਆ ਸਟੂਡੈਂਟ ਆਫ the year. ਇਹਦੀ ਮੇਨ ਇਮਾਰਤ ਜਿਹੜੀ ਇੱਥੋਂ ਦਿਖਾਈ ਦਿੰਦੀ ਹੈ। ਆਓ ਸਰ, ਹੁਣ ਤਾਂ ਇਹਦਾ ਰੰਗ ਵਗੈਰਾ ਜਿਹੜਾ ਹੈਗਾ ਉਹ ਘਸਿਆ ਪਿਆ ਤੇ ਉਹ ਉੱਪਰੋਂ ਜਿਹੜੀ ਛੱਤ ਹੈ ਉਹ ਵੀ ਟੁੱਟੀ ਪਈ ਹੈ ਜੀ।
ਓ ਰਾਹੇ ਰਾਹੇ ਜਾਣ ਵਾਲਿਆ, ਓ ਰਾਹੇ ਰਾਹੇ ਜਾਣ ਵਾਲਿਆ, ਪਾਣੀ ਨਦੀਆਂ ਦਾ ਸੁੱਕ ਜਾਵੇ। ਓ ਕੀ ਪਤਾ ਜਿੰਦੜੀ ਦਾ, ਓ ਕੀ ਪਤਾ ਜਿੰਦੜੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ। ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਪਾਵੇ। ਦਾਤੇ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ।
ਅੰਗਰੇਜ਼ਾਂ ਵੇਲੇ ਦੀ ਬਣੀ ਨਿੱਕੀ ਇੱਟ ਦੀ ਇਮਾਰਤ ਇਹ ਅੱਜ ਵੀ ਬੜੀ ਮਜ਼ਬੂਤੀ ਦੇ ਸ਼ਾਨੋ ਸ਼ੌਕਤ ਦੇ ਨਾਲ ਦੇਹਰਾਦੂਨ ਦੇ ਵਿੱਚ ਲੋਕਾਂ ਦੀ ਖਿੱਚ ਦਾ ਕੇਂਦਰ ਬਣੀ ਹੋਈ ਹੈ।
ਵਣ ਖੋਜ ਕੇਂਦਰ ਜਿਹੜਾ ਹੈਗਾ ਹੁਣ ਇੱਕ ਖੋਜ ਕੇਂਦਰ ਦੇ ਨਾਲ ਨਾਲ ਟੂਰਿਸਟ ਅਟਰੈਕਸ਼ਨ ਵੀ ਬਣ ਚੁੱਕਿਆ ਦੇਹਰਾਦੂਨ ਦੇ ਵਿੱਚ। ਤੇ ਇਹਦੀ ਬਿਲਡਿੰਗ, ਇਹਦੀ ਇਮਾਰਤ ਤੇ ਇਹਦੇ ਅੰਦਰ ਬਣਿਆ ਕੈਫੇਟੇਰੀਆ, ਸਾਹਮਣੇ ਇੱਕ ਕੰਟੀਨ ਹੈ ਤੇ ਇੱਧਰਲੇ ਪਾਸੇ ਟਰਾਈਬਸ ਆਫ ਇੰਡੀਆ, ਯਾਨੀ ਕਿ ਲੋਕਲ ਜਿਹੜੇ ਹੈਗੇ ਆ ਆਪਦੇ ਖਾਦੀ ਦੇ ਜਾਂ ਹੋਰ ਕੱਪੜੇ ਜਿਹੜੇ ਹੈਗੇ ਆ ਉਹ ਵੇਚਦੇ ਆ। ਤੇ ਕਾਫੀ ਮਤਲਬ ਜਿਹੜਾ ਹੈਗਾ ਇਹ ਹੁਣ ਟੂਰਿਸਟ ਨੂੰ ਅਟਰੈਕਟ ਕਰਦਾ। ਸਾਹਮਣੇ ਟਿਕਟ ਕਾਊਂਟਰ ਹੈ ਤੇ ਇਹ ਟਿਕਟ ਕਾਊਂਟਰ ਤੋਂ ਤੁਸੀਂ ਟਿਕਟ ਲੈ ਕੇ ਮਿਊਜ਼ੀਅਮ ਜਿਹੜਾ ਬਣਿਆ ਹੋਇਆ ਉਹ ਦੇਖ ਸਕਦੇ ਹੋ। ਉਸ ਮਿਊਜ਼ੀਅਮ ਦੇ ਵਿੱਚ ਪੁਰਾਣੀਆਂ ਖੋਜ ਕੀਤੀਆਂ ਹੋਈਆਂ ਜਿਹੜੀਆਂ ਰੁੱਖਾਂ ਦੀਆਂ, ਬੂਟਿਆਂ ਦੀਆਂ, ਉਹ ਸਾਰੀਆਂ ਰੱਖੀਆਂ ਹੋਈਆਂ। ਉੱਥੇ ਫੋਟੋਗ੍ਰਾਫੀ ਅਲਾਊਡ ਨਹੀਂ, ਇਸ ਕਰਕੇ ਅਸੀਂ ਉਹ ਫੋਟੋਗ੍ਰਾਫੀ ਨਹੀਂ ਕਰ ਸਕੇ।
ਫਰੇਮ ਦੇ ਵਿੱਚ ਦਿਖਾਈ ਦਿੰਦੀ ਕੋਠੀ ਜਿਹੜੀ, ਇਹ ਪੁਰਾਣੇ ਸਮੇਂ ਦੇ ਵਿੱਚ ਰਾਜਾ ਜੀਨ ਦੀ ਕੋਠੀ ਰਹੀ ਹੈ। ਉਸ ਤੋਂ ਬਾਅਦ ਇਹ ਅੰਗਰੇਜ਼ਾਂ ਦੇ ਅਧੀਨ ਆਈ ਅਤੇ ਹੁਣ ਇਹ ਚੈਸ਼ਾਇਰ ਡਿਸੇਬਿਲਟੀ ਹੋਮ ਹੈ, ਮਤਲਬ ਚੈਸ਼ਾਇਰ ਹੋਮ ਹੈ, ਅੰਗਹੀਣ ਅਤੇ ਮੰਦਬੁੱਧੀ ਬੱਚਿਆਂ ਦਾ ਘਰ ਹੈ ਇਹ। ਅਤੇ ਲੈਨੋਰਡ ਜੈਫ ਜੈਫਰੀ ਲੈਨੋਰਡ ਚੈਸ਼ਾਇਰ ਨੇ ਇਹਦੀ ਸ਼ੁਰੂਆਤ ਕੀਤੀ ਸੀ ਇਹ ਸੰਸਥਾ ਦੀ ਅਤੇ ਉੱਨੀ ਸੌ ਪੰਜਾਹ ਦੇ ਵਿੱਚ ਇਹ ਬਣਾਈ ਗਈ ਸੀ। ਪਹਿਲਾਂ ਤਾਂ ਗੇਟ ਕੀਪਰ ਨੇ ਸਾਨੂੰ ਦਾਖਲਾ ਨਹੀਂ ਦਿੱਤਾ, ਤਾਂ ਫੋਨ ਮਿਲਾਇਆ ਜਦੋਂ, ਤਾਂ ਅੰਦਰਲੇ ਬਾਈ ਨੇ ਕਿਹਾ ਵੀ ਤੁਸੀਂ ਸਿੱਧੇ ਹੀ ਅੰਦਰ ਆ ਜਾਓ। ਅਤੇ ਇਹ ਵੀਹ ਪੀਤਮਪੁਰਾ, ਮਤਲਬ ਡਾਕਟਰ ਬਲਬੀਰ ਸਿੰਘ ਸਾਹਿਤ ਕੇਂਦਰ ਤੋਂ ਪਹਿਲਾਂ ਸੋਲਾਂ ਪੀਤਮਪੁਰਾ ਰੋਡ 'ਤੇ ਆਉਂਦੀ ਹੈ, ਉਸੇ ਹੀ ਪ੍ਰੀਤਮ ਰੋਡ 'ਤੇ, ਅਤੇ ਇਹਨੂੰ ਦੇਖਣ ਦਾ ਸਬੱਬ ਬਣਿਆ।
ਗੁਰੂ ਘਰ ਦੇ ਲੰਗਰ ਦੀ ਤਿਆਰੀ ਕਰ ਰਹੇ ਹਾਂ ਤੇ ਬਾਬਾ ਜੀ ਕਹਿੰਦੇ, ਜਿਹੜੇ ਇੱਥੇ ਲਵਲੀ ਸਿੰਘ ਵੀਰ ਜੀ ਹੈ, ਉਹ ਕਹਿੰਦੇ ਆ ਜਾਓ ਮਟਰ ਛਿੱਲਦੇ ਹਾਂ। ਤੇ ਹੁਣ ਆਪਾਂ ਮਟਰ ਛਿੱਲਣ ਦੀ ਤਿਆਰੀ 'ਚ ਹੈ। ਮਟਰ, ਆਲੂ, ਟਮਾਟਰ ਤੇ ਪਿਆਜ਼, ਲੰਗਰ ਦਾ ਸੌਦਾ ਤਿਆਰ ਆਪਣੇ ਕੋਲੇ ਤੇ ਆਪਾਂ ਹੁਣ ਇਹ ਮਟਰ ਕੱਢਾਂਗੇ। ਠੀਕ ਹੈ ਪਵਨ ਜੀ?
ਠੀਕ ਹੈ ਜੀ।
ਗੁਰਦੁਆਰਾ ਸਾਹਿਬ ਚੰਦਰ ਰੋਡ ਤੇ ਹੈ ਤੇ ਚੰਦਰ ਰੋਡ ਦੇ ਉੱਪਰ ਆਪਾਂ ਇੱਕ ਕਰਿਆਨਾ ਸਟੋਰ ਤੇ ਆਏ ਹਾਂ। ਕਰਿਆਨਾ ਸਟੋਰ ਤੇ ਆਉਣ ਦਾ ਕਾਰਨ ਹੈਗਾ ਆਪਾਂ ਲੈਣੇ ਹੈਗੇ ਬਲੈਕ ਕਾਫੀ ਦੇ ਪਾਊਚ ਤੇ ਨਾਲ ਲੈਣੇ ਹੈਗੇ ਕਾਲੇ ਛੋਲੇ, ਜਿਹੜੇ ਤੜਕੇ ਭਿਉਂ ਕੇ ਖਾਇਆ ਕਰਾਂਗੇ। ਤੇ ਛੋਲੇ ਬਾਈ ਕਹਿੰਦਾ ਤੁਹਾਨੂੰ ਅਸੀਂ ਦੇ ਦਿੰਦੇ ਹਾਂ ਜੇ ਮੇਰੇ ਕੋਲੇ ਕਿਲੋ ਹੋਏ ਤਾਂ। ਹੋ ਗਏ ਕਿਲੋ?
ਅਠਾਨਵੇਂ ਰੁਪਏ ਦੇ ਆ।
ਅੱਛਾ, ਅਠਾਨਵੇਂ ਰੁਪਏ ਦੇ ਆ, ਕੋਈ ਨਹੀਂ ਦੇ ਦਿਓ। ਇੰਨਾ ਕੁ ਤਾਂ ਕਰਨਾ ਹੀ ਹੈ, ਛੇ ਸੌ ਪੰਤਾਲੀ ਰੁਪਏ ਤੁਹਾਡੇ ਕੋਲੇ ਬਹੁਤ ਦਿਨ ਪਏ ਆਪਣੇ ਕੋਲੇ ਜੀ। ਤੇ ਬਲੈਕ ਕਾਫੀ ਦੇ ਪਾਊਚ ਵੀ ਲੈ ਲਓ।
ਬਲੈਕ ਕਾਫੀ ਦਾ ਪਾਊਚ ਦੇ ਦਿਓ। ਹੂੰ
ਗੁਰਦੁਆਰਾ ਨਾਨਕਸਰ ਠਾ ਨਾਨਕਸਰ ਠਾਠ ਬੈਠੇ ਆਪਾਂ, ਤੇ ਸ਼ਾਮ ਦਾ ਜਿਹੜਾ ਇੱਥੋਂ ਦਾ ਮਰਿਆਦਾ ਹੈਗੀ ਆ ਉਹ ਇਹ ਹੈ ਭਾਈ ਵੀ ਸੱਤ ਕੁ ਵਜੇ ਤਕਰੀਬਨ, ਸੱਤ ਵਜੇ ਕਿ ਛੇ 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 ਵਜੇ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਫਿਰ ਉਸ ਤੋਂ ਬਾਅਦ ਜੇ ਕੋਈ ਲੋਕਲ ਸੰਗਤ ਜੋ ਕੀਰਤਨ ਕਰਨਾ ਚਾਹੁੰਦਾ ਉਹ ਕੀਰਤਨ ਕਰਦਾ, ਤੇ ਫਿਰ ਉਸ ਤੋਂ ਬਾਅਦ ਰਹਿਰਾਸ ਹੁੰਦੀ ਹੈ, ਫਿਰ ਕੀਰਤਨ ਹੁੰਦਾ।
ਛੇ ਵਜੇ।
ਲਗਭਗ ਸਵਾ ਨੌ ਵਜੇ ਸਮਾਪਤੀ ਹੁੰਦੀ ਹੈ, ਤੇ ਸਵਾ ਨੌ ਵਜੇ ਸਮਾਪਤੀ ਹੋ ਕੇ ਜਿਹੜਾ ਲੰਗਰ ਤਿਆਰ ਹੁੰਦਾ ਉਹ ਮਹਾਰਾਜ ਨੂੰ ਭੋਗ ਲੱਗਦਾ ਤੇ ਫਿਰ ਛਕਾਇਆ ਜਾਂਦਾ। ਤੇ ਅੱਜ ਇੱਥੇ ਕੋਈ ਸਪੈਸ਼ਲ ਲੰਗਰ ਹੈ, ਤੇ ਸਪੈਸ਼ਲ ਲੰਗਰ ਕਰਕੇ ਅਸੀਂ ਜਿਹੜੇ ਹੈਗੇ ਪਿਆਜ਼ ਤੇ ਗੰਢੇ, ਸੌਰੀ ਟਮਾਟਰ ਕੱਟ ਰਹੇ ਹਾਂ। ਟਮਾਟਰ ਵੈਸੇ ਮੈਨੂੰ ਕੱਟਣੇ ਨਹੀਂ ਆਉਂਦੇ, ਬਰੀਕ ਕਿਵੇਂ ਕੱਟਦੇ ਹੁੰਦੇ ਆ, ਪਰ ਮੈਂ ਕੱਟੀ ਜਾਂਦਾ ਫਿਰ ਵੀ। ਸੋ ਭਾਈ ਬਹੁਤ ਜੀਅ ਲੱਗ ਰਿਹਾ ਇੱਥੇ ਸਾਡਾ ਕੱਲ੍ਹ ਦਾ, ਤੇ ਬਾਬੇ ਵੀ ਬੜੇ ਜਿਹੜੇ ਹੈਗੇ ਆ ਪਿਆਰ ਭਰੇ, ਸਾਨੂੰ ਪਿਆਰ ਨਾਲ ਰੱਖ ਰਹੇ ਆ, ਉਹ ਬੜਾ ਪਿਆਰ ਦੇ ਰਹੇ ਆ। ਪਰ ਫਿਰ ਵੀ ਮੁਸਾਫਰ ਨੂੰ ਅੱਗੇ ਜਾਣਾ ਬਣਦਾ ਹੀ ਹੈ। ਕੱਲ੍ਹ ਨੂੰ ਆਪਾਂ ਇੱਥੋਂ ਚੱਲ ਹੀ ਪਾਵਾਂਗੇ। ਅੱਜ ਦਾ ਆਪਾਂ ਇੱਥੋਂ ਦਾ ਲੰਗਰ ਆਪਣਾ ਸ਼ਾਮ ਦਾ ਅਖੀਰਲਾ ਲੰਗਰ ਹੋਊਗਾ ਇੱਥੋਂ ਦਾ, ਠੀਕ ਹੈ। ਸਹੀ ਕੱਟ ਰਿਹਾ ਮੈਂ ਸਰ?
ਤੁਸੀਂ ਕੱਟਤਾ ਬਾਈ, ਉਹ ਸਹੀ ਹੈ।
ਸਾਈਕਲ ਤੋਂ ਆਪਾਂ ਮੋਟਰਸਾਈਕਲ ਤੇ ਹੋ ਗਏ ਕੁਝ ਸਮੇਂ ਲਈ, ਕਿਉਂਕਿ ਗੁਰਦੂ ਘਰ ਲਈ ਬਾਬਾ ਜੀ ਵੀਰ ਲਵਲੀ ਸਿੰਘ ਪਨੀਰ ਲੈਣ ਆਏ ਸੀਗੇ। ਤੇ ਕਰਨਪੁਰ ਦੇ ਇਲਾਕੇ ਦੇ ਵਿੱਚ ਆਪਾਂ ਗੁਰਦੁਆਰਾ ਸ਼੍ਰੀ ਕਰਨਪੁਰ ਸਾਹਿਬ ਖੜੇ ਹਾਂ ਦੇਹਰਾਦੂਨ, ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਅੱਜ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਹੈ, ਪ੍ਰਕਾਸ਼ ਦਿਹਾੜਾ ਹੈ, ਤੇ ਲੰਗਰ ਲਾਇਆ ਹੋਇਆ ਬਾਬੇ ਨੇ ਗੋਲ ਦਮਾਲੇ ਦੇਹਰਾਦੂਨ ਦੇ, ਤੇ ਆਪਣੇ ਗੁਰੂ ਘਰ ਦੇ ਵਿੱਚ ਵੀ ਅਖੰਡ ਕੀਰਤਨ ਜਥੇ ਵਾਲੇ ਬਾਬੇ ਕੀਰਤਨ ਕਰ ਰਹੇ, ਬਹੁਤ ਸੋਹਣਾ।